ਪਿਆਰੇ ਬੱਚਿਆਂ ਦੇ ਪਿਆਰੇ ਪੇਰੈਂਟਸ ਨੂੰ ਬੇਨਤੀ ਹੈ ਕਿ ਨਸ਼ਿਆਂ ਦੇ ਮਾਮਲੇ ਵਿੱਚ ਅਸੀਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ, ਭਾਵੇਂ ਉਹ ਪਹਿਲੀਆਂ ਸਰਕਾਰਾਂ ਹੋਣ, ਭਾਵੇਂ ਅੱਜ ਦੀ ਸਰਕਾਰ ਹੋਵੇ। ਅਸੀਂ ਸਰਕਾਰ ਨੂੰ ਦੋਸ਼ ਤਾਂ ਦੇ ਦਿੰਦੇ ਹਾਂ, ਪਰ ਅਸੀਂ ਆਪਣਾ ਪੱਖ, ਸਮਾਜਿਕ ਪੱਖ, ਅਸੀਂ ਇਹ ਪੱਖ ਨਹੀਂ ਦੇਖਦੇ। ਇਕਨੋਮਿਕਸ ਦਾ ਇੱਕ ਫਾਰਮੂਲਾ ਹੁੰਦਾ ਹੈ, ਮੰਗ ਅਤੇ ਪੂਰਤੀ, ਡਿਮਾਂਡ ਅਤੇ ਸਪਲਾਈ। ਮੰਗ ਅਤੇ ਡਿਮਾਂਡ ਇਹ ਸਮਾਜ ਵਾਲਾ ਪਾਸਾ ਹੈ, ਮਾਪਿਆਂ ਵਾਲਾ ਪਾਸਾ ਹੈ। ਮੰਗ ਨੂੰ ਅਸੀਂ ਘਟਾਉਣਾ ਹੈ, ਨਵੇਂ ਬੱਚਿਆਂ ਨੂੰ ਇਸ ਵਿੱਚ ਫਸਣ ਨਹੀਂ ਦੇਣਾ। ਨਵੇਂ ਬੱਚਿਆਂ ਨੂੰ ਇਸ ਤੋਂ ਰੋਕਣ ਲਈ ਪਰਿਵਾਰ, ਮਾਪੇ, ਸਮਾਜ ਬਹੁਤ ਹੀ ਉੱਤਮ ਉਪਰਾਲੇ ਕਰ ਸਕਦਾ ਹੈ, ਜਿਸ ਦੀ ਅਸੀਂ ਤੁਹਾਡੇ ਨਾਲ ਅੱਗੇ ਚਰਚਾ ਕਰਾਂਗੇ। ਅਤੇ ਬੇਨਤੀ ਹੈ ਕਿ ਆਪਣੇ ਪੱਖ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਅਤੇ ਆਪਣੇ ਪੱਖ ਦੇ ਉੱਤੇ ਧਿਆਨ ਦਿੱਤਾ ਜਾਵੇ, ਤਾਂ ਜੋ ਮੰਗ ਅਤੇ ਡਿਮਾਂਡ, ਇਹ ਜਿਹੜੀ ਸਾਡਾ ਪੱਖ ਹੈ, ਇਹ ਮੰਗ ਖਤਮ ਹੋ ਜਾਵੇ, ਇਹ ਡਿਮਾਂਡ ਖਤਮ ਹੋ ਜਾਵੇ। ਬਹੁਤ ਬਹੁਤ ਧੰਨਵਾਦ।